ਹਾਂਜੀ, ਸਤਿ ਸ਼੍ਰੀ ਅਕਾਲ, ਮੈਂ ਤੁਹਾਡਾ ਵੀਰ ਕੁੱਕੜ ਜੋਧਪੁਰ ਵਾਲਾ। ਅੱਜ ਅਸੀਂ ਆਹ ਦੋਨੇ ਪਿਓ ਪੁੱਤ ਖੜ੍ਹੇ ਆ ਤੇ ਹੋ ਬੱਕਰੀਆਂ ਹੁੰਦੀਆਂ, ਉਹਨਾਂ 'ਚ ਇੱਕ ਬੱਕਰੀ ਆਪਣੀ ਆ ਤੇ ਆਹ ਤੁਹਾਡਾ ਭਰਾ ਕੁੱਕੜ, ਠੀਕ ਆ। ਅਸੀਂ ਦੋਨੇ ਪਿਓ ਪੁੱਤ ਖੜ੍ਹੇ ਆ ਇੱਥੇ ਤੇ ਤੁਹਾਨੂੰ ਜਾਨਵਰ ਦੱਸਦਾ ਵੀ ਕਿੰਨੇ ਸਿਆਣੇ ਆ। ਦੇਖੋ, ਉਹਨਾਂ 'ਚ ਇੱਕ ਬੱਕਰੀ ਆਪਣੀ ਆ, ਆਪਦੀ ਆਪ ਨਾ ਕੋਈ ਮੈਂ ਕੁਛ ਨਹੀਂ ਕਰਦਾ, ਇੱਥੇ ਖੜ੍ਹੇ ਆ ਦੋਨੇ, ਆਪਦੀ ਆਪ ਘਰੇ ਵੜੂਗੀ ਬੱਕਰੀ। ਤੁਹਾਨੂੰ ਆਹ ਦੇਖੋ, ਬੱਕਰੀਆਂ ਆਉਂਦੀਆਂ, ਆਪਦੀ ਆਪ ਆਪੇ ਘਰੇ ਵੜ ਜੂ। ਜਾਨਵਰਾਂ ਸਿਆਣੇ ਕਹਿੰਦਾ ਵੀ ਇੰਨੇ ਸਿਆਣੇ ਹੁੰਦੇ ਆ ਜਾਨਵਰ। ਆਹ ਦੇਖੋ, ਉਹ ਆਉਂਦਾ ਬੰਦਾ ਆਪਣਾ ਬੱਕਰੀਆਂ ਲਈ, ਆਪਦੀ ਆਪ ਬੱਕਰੀ ਨਿਖਰ ਕੇ ਤੇ ਘਰੇ ਵੜ ਜੂ। ਆ ਮੇਰਾ ਕੁੱਤਾ ਖੜ੍ਹਾ ਡੌਗੀ, ਤੁਹਾਨੂੰ ਦਿਖਾਉਂਦਾ, ਬੱਕਰੀ ਆਪਦੀ ਆਪ ਆਊਗੀ ਘਰੇ। ਆਹ ਆਉਂਦੀ ਆ, ਆਪਦੀ ਆਪ ਵੜ ਜੂ ਆਪ। ਹੈਂ? ਆਹ ਦੇਖੋ, ਆਹ ਨਿਖੜ ਗਈ ਬਾਈ, ਆਪਦੀ ਆਪ ਵੜ ਗਈ ਨਾ ਘਰੇ। ਦੇਖ, ਆਹ ਮਾਲ ਆ ਜਾਂਦਾ ਤੇ ਆਹ ਸਾਡੇ ਭਰਾ ਆ ਜਾਂਦੇ ਆ। ਚਾਚਾ, ਬੱਕਰੀਆਂ ਚਾਰ ਕੇ ਲਿਆਇਆ ਇਹ ਆ, ਠੀਕ ਆ। ਤੇ ਆਹ ਬੰਦੇ ਆ, ਦੇਖੋ, ਆਪਦੀ ਆਪ ਨਿਖਰ ਗਿਆ। ਲੰਘ ਗਈਆਂ ਬੱਕਰੀਆਂ ਦੂਜੀਆਂ ਗਾਹਾਂ। ਤੇ ਆਹ ਬੰਦੇ ਦੇਖ ਲਾ, ਆਹ ਬੰਦੇ ਚਾਰ ਕੇ ਲਿਆਇਆ ਆਪਣੀ ਬੱਕਰੀ ਨੂੰ। ਠੀਕ ਆ। ਤੇ ਦੇਖੋ ਜੀ, ਆਪਦੀ ਆਪ ਵੜ ਗਈ ਘਰੇ ਤੇ ਉਹ ਆਪਦੀ ਜਗ੍ਹਾ ਤੇ ਲੱਗ ਗਈ ਜਾ ਕੇ। ਤੁਹਾਨੂੰ ਦਿਖਾਉਂਦੇ ਆ। ਤੇ ਆਹ ਦੋਨੇ, ਆ ਮੇਰਾ ਮੁੰਡਾ ਹਨਾ ਪੁੱਤ, ਉਹ ਖੜ ਗਈ ਬੱਕਰੀ ਆਪਦੀ ਆਪ। ਦੇਖ, ਆਪਦੀ ਆਪ ਨਿਖੜ ਗਈ ਹਨਾ, ਨਾ ਤਾਂ ਉਹਨੂੰ ਸੱਦਿਆ ਨਾ ਬੋਲ ਮਾਰਿਆ, ਆਪਦੀ ਆਪ ਜਾ ਕੇ ਆਪਦੇ ਟਿਕਾਣੇ ਤੇ ਲੱਗ ਗਈ। ਹੈਂ, ਇਹ ਹੁੰਦਾ ਜਾਨਵਰਾਂ ਦਾ ਪਿਆਰ। ਤੇ ਆਹ ਆਪਣਾ ਡੌਗੀ, ਆਪਣਾ ਡੌਗੀ ਕਿਵੇਂ ਆ ਓਏ? ਹੈਂ, ਠੀਕ ਆ। ਤੇ ਹੋ ਲੱਗ ਗਈ, ਉਹ ਮਾਤਾ ਬੰਨ੍ਹੀ ਜਾਂਦੀ ਆ।
ਕਿਵੇਂ ਆ ਗਈ?
ਆਪਦੀ ਆਪ ਨਿਖੜ ਕੇ ਆ ਗਈ ਬਾਬੇ। ਐਂ ਹੁੰਦਾ ਬੱਕਰੀ, ਜਿਹੜਾ ਜਾਨਵਰ ਬੰਦਿਆਂ ਨਾਲੋਂ ਜ਼ਿਆਦਾ ਸਿਆਣਾ। ਠੀਕ ਆ, ਕਮੈਂਟ ਕਰਕੇ ਦੱਸਣਾ ਕਿਵੇਂ ਲੱਗਿਆ ਆਪਣਾ।
ਨਹੀਂ, ਉਹਨਾਂ ਦੇ ਪਿੰਡ ਤੋਂ ਘੰਟੇ ਦੀ ਬਾਤ ਆ।